ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਮਾਤਾ ਜੀ, ਆਪਣਾ ਪਿੰਡ ਕਿਹੜਾ ਜੀ?
ਡੋਡ ਵਾਂਦਰ।
ਡੋਡ ਵਾਂਦਰ, ਹਾਂਜੀ ਠੀਕ ਆ ਜੀ। ਅੱਛਾ ਮਾਤਾ ਜੀ, ਤੁਹਾਨੂੰ ਆਪਾਂ ਪ੍ਰੋਡਕਟ ਦਿੱਤਾ ਸੀ ਆ Renatus Nova ਦਾ।
ਠੀਕ ਹੈ ਜੀ।
ਤੇ ਤੁਹਾਨੂੰ ਇਹ ਖਾਣਾ ਕੀ ਤੁਹਾਨੂੰ ਰਿਜ਼ਲਟ ਆਇਆ ਜੀ?
ਸਾਨੂੰ ਬਹੁਤ ਵਧੀਆ ਰਿਜ਼ਲਟ ਆਇਆਗਾ।
ਅੱਛਾ ਜੀ।
ਬਹੁਤ ਜ਼ਿਆਦਾ ਸਰੀਰ ਡਾਊਨ ਸੀਗਾ।
ਠੀਕ ਆ ਜੀ।
ਇਸ ਵਕਤ ਚੌਥੇ ਹਫ਼ਤੇ ਵੀ ਮੈਂ ਜਮਾਂ ਠੀਕ ਹੈ।
ਠੀਕ ਆ ਜੀ। ਤੇ ਤੁਸੀਂ ਡਾਊਨ ਕੀ ਤਕਲੀਫ ਤੁਹਾਨੂੰ ਕੀ ਹੁੰਦੀ ਸੀ ਜੀ?
ਸਾਰਾ ਸਰੀਰ ਹੀ ਵੀ ਐਂ ਵੀ ਤਕਲੀਫ ਜ਼ਿਆਦਾ ਸੀਗੀ।
ਅੱਛਾ ਜੀ।
ਮੰਜੇ ਤੋਂ ਵੀ ਨਹੀਂ ਸੀ ਉੱਠਿਆ ਜਾਂਦਾ ਗਾ।
ਠੀਕ ਆ ਜੀ।
ਕੰਮ ਤਾਂ ਮੈਂ ਬਹੁਤ ਘੱਟ ਕਰਨ ਲੱਗ ਗਈ ਸੀ, ਹੁਣ ਰੋਟੀ ਮਸਾਂ ਹੀ ਲਹਿੰਦੀ ਸੀ ਮੈਥੋਂ।
ਠੀਕ ਆ ਜੀ। ਤੇ ਹੁਣ ਕਿਵੇਂ ਤੁਸੀਂ ਬਿਲਕੁਲ ਠੀਕ ਆ ਜੀ?
ਹੁਣ ਮੈਂ ਸਾਰੇ ਵਿਹੜੇ 'ਚ ਪੋਚਾ ਵੀ ਲਾ ਦਿੰਦੀ ਹਾਂ, ਅੰਦਰ ਬਾਹਰ ਵੀ ਲਾ ਦਿੰਦੀ ਹਾਂ, ਹੋਰ ਸਾਰਾ ਝਾੜੂ ਪੋਚਾ ਸਾਰਾ ਕੁਛ ਵੀ, ਰੋਟੀ ਪਾਣੀ ਸਾਰਾ ਕੁਛ ਕਰ ਲੈਂਦੀ ਹਾਂ।
ਠੀਕ ਆ ਜੀ। ਇੱਕ ਵਾਰ ਮਾੜਾ ਜਿਹਾ ਹੁਣ ਤੁਸੀਂ ਕਹਿ ਰਹੇ ਸੀ ਪਹਿਲਾਂ ਤੁਹਾਨੂੰ ਉੱਠਿਆ ਨਹੀਂ ਜਾਂਦਾ ਸੀ, ਤੇ ਹੁਣ ਤੁਸੀਂ ਤੁਰ ਲੈਂਦੇ ਵਧੀਆ ਜੀ?
ਹਾਂਜੀ, ਸਾਰਾ।
ਮਾੜਾ ਤੁਰ ਕੇ ਦਿਖਾਓਗੇ ਇੱਕ ਵਾਰ ਜੀ?
ਹਾਂਜੀ।
ਆਹ ਦੇਖੋ ਜੀ, ਆਹ ਮਾਤਾ ਜੀ ਨੂੰ Renatus Nova ਦਾ ਪ੍ਰੋਡਕਟ ਦਿੱਤਾ ਸੀ, ਜਿਨ੍ਹਾਂ ਤੋਂ ਪਹਿਲਾਂ ਉੱਠਿਆ ਵੀ ਨਹੀਂ ਜਾਂਦਾ ਸੀ, ਗੋਡੇ ਨਾਲ ਦਰਦ ਕਰਦੇ ਰਹਿੰਦੇ ਸੀ, ਤੇ ਹੁਣ ਬਿਲਕੁਲ ਆਪ ਤੁਰਦੇ ਆ। ਮਾਤਾ ਜੀ, ਤੁਹਾਨੂੰ ਪ੍ਰੋਡਕਟ ਦਿੱਤਾ ਕਿਹਨਾਂ ਨੇ ਸੀ ਇਹ ਜੀ?
ਇਹ ਜਸਕਰਨ।
ਜਸਕਰਨ ਬਾਈ ਜੀ ਨੇ। ਆ ਬਾਈ ਜੀ ਨੇ ਇਹਨਾਂ ਨੂੰ ਪ੍ਰੋਡਕਟ ਦਿੱਤਾ ਸੀ ਜੀ ਆਪਣਾ Renatus Nova ਦਾ। ਤੇ ਕਿੰਨੇ ਦਿਨ ਪਹਿਲਾਂ ਦਿੱਤਾ ਸੀ ਇਹ ਜੀ?
ਇਹ ਚੌਥਾ ਹਫ਼ਤਾ ਹੋਣ ਲੱਗ ਗਿਆ।
ਚੌਥਾ ਹਫ਼ਤਾ ਵਾ। ਕਿੰਨੇ ਕੈਪਸੂਲ ਖਾਂਦੇ ਤੁਸੀਂ ਹੁਣ?
ਦੋ ਉਸ ਵੇਲੇ, ਦੋ ਉਸ ਵੇਲੇ। ਪਹਿਲਾਂ ਇੱਕ ਤੋਂ ਸ਼ੁਰੂ ਕੀਤਾ ਸੀਗਾ ਵੀ ਇੱਕ ਉਸ ਵੇਲੇ, ਇੱਕ ਉਸ ਵੇਲੇ।
ਠੀਕ ਆ ਜੀ। ਹੁਣ ਦੋ ਸੁਬਾਹ, ਦੋ ਸ਼ਾਮ ਨੂੰ ਖਾਂਦੇ ਆ। ਠੀਕ ਆ ਜੀ, ਧੰਨਵਾਦ ਜੀ ਬਹੁਤ ਬਹੁਤ ਜੀ ਤੁਹਾਡਾ। Thank you ਜੀ।